ਸ਼ੁਰੂ ਹੋ ਗਈ ਆ। ਕੋਈ ਸਰੋਂ ਵੱਢ ਰਿਹਾ, ਕੋਈ ਕੱਢ ਰਿਹਾ, ਕੋਈ ਕਣਕ ਵੱਢ ਰਿਹਾ ਤੇ ਕੋਈ ਸਰੋਂ ਕੱਢ ਰਿਹਾ, ਪਰ ਤੁਸੀਂ ਫਿਰ ਵੀ ਸਾਡੇ ਸੱਦੇ ਤੇ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਦੋਵੇਂ ਬਲਾਕਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਵਿਰੋਧੀਆਂ ਦਾ, ਪੰਜਾਬ ਸਰਕਾਰ ਦਾ ਅੱਜ ਵਿਰੋਧ ਕਰਨ ਲਈ ਪਿੰਡ ਰਾਮਗੜ੍ਹ ਜਵੰਦਿਆਂ 'ਚ ਪਹੁੰਚੇ ਹੋ। ਫਿਰ ਤੁਸੀਂ ਮੋਰਚਿਆਂ ਦੇ ਉੱਪਰ ਪੰਜ ਹਜ਼ਾਰ ਫੋਰਸ ਹਥਿਆਰ ਲੈ ਕੇ ਸਾਡੇ ਤੇ ਚਾੜ੍ਹ ਕੇ ਧਾਵਾ ਬੋਲਤਾ, ਉਥੋਂ ਚੱਕ ਚੱਕ ਬਜ਼ੁਰਗਾਂ ਨੂੰ ਧੱਕੇ ਦੇ ਨਾਲ ਘੜੀਸ ਕੇ ਸਾਡੀਆਂ ਮਾਤਾਵਾਂ ਭੈਣਾਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ, ਸਾਡੇ ਘਰ ਢਾਹੇ, ਸਾਡੀਆਂ ਟਰਾਲੀਆਂ ਚੋਰੀ ਕੀਤੀਆਂ, ਸਾਡੇ ਫਰਿੱਜ ਏਸੀ ਚੋਰੀ ਕੀਤੇ, ਸਾਡੇ ਪੱਖੇ ਚੋਰੀ ਕੀਤੇ, ਸਾਡਾ ਖਾਣ ਪੀਣ ਵਾਲੀਆਂ ਵਸਤੂ ਚੋਰੀ ਕੀਤੀਆਂ। ਅਸੀਂ ਤਾਂ ਭਾਈ ਉਹ ਤੁਹਾਨੂੰ ਸਵਾਲ ਕਰਨ ਆਏ ਤੇ ਜੇ ਤੁਸੀਂ ਸੱਚੇ ਤੇ ਦੁੱਧ ਧੋਤੇ ਤੇ ਤੁਸੀਂ ਕੋਈ ਕਾਰਵਾਈ ਨਹੀਂ ਕੀਤੀ, ਤੁਹਾਡੇ ਬੰਦਿਆਂ ਨੇ ਸਾਡਾ ਸਮਾਨ ਨਹੀਂ ਚੋਰੀ ਕੀਤਾ, ਪੁਲਿਸ ਨੇ ਸਾਡਾ ਸਮਾਨ ਨਹੀਂ ਚੋਰੀ ਕਰਿਆ, ਫਿਰ ਆ ਕੇ ਸਾਡੇ ਸਵਾਲਾਂ ਦੇ ਜਵਾਬ ਦਿੰਦੇ। ਫਿਰ ਸਾਡੇ ਸਵਾਲਾਂ ਦੇ ਜਵਾਬ ਤੋਂ ਕਿਉਂ ਭੱਜੇ ਹੋ? ਫਿਰ ਉਹ ਪੁਲਿਸਾਂ ਦੇ ਪਰਚੇ ਕਿਵੇਂ ਦਰਜ ਹੋ ਗਏ ਜਿਹਨਾਂ ਸਮਾਨ ਨਹੀਂ ਚੋਰੀ ਕਰਿਆ? ਸੋ ਸਾਡੀ ਤਾਂ ਬੇਨਤੀ ਇਹ ਆ ਵੀ ਜਿਹੜਾ ਸਾਡਾ ਸਮਾਨ ਚੋਰੀ ਹੋਇਆ, ਜਿੰਨਾ ਸਮਾਂ ਉਹਦੀ ਭਰਪਾਈ ਨਹੀਂ ਹੁੰਦੀ ਪੂਰੇ ਸਮਾਨ ਦੀ, ਓਨਾ ਚਿਰ ਸਾਡਾ ਵਿਰੋਧ ਜਾਰੀ ਰਹੂਗਾ। ਅਸੀਂ ਪਿੰਡਾਂ 'ਚ ਨਹੀਂ ਵੜਨ ਦਿੰਦੇ। ਅਸੀਂ ਫੇਰ ਕਹਿੰਦੇ ਆ, ਹਰਪਾਲ ਚੀਮੇ ਨਾਲ ਸਾਡਾ ਕੋਈ ਨਿੱਜੀ ਰੌਲਾ ਨਹੀਂ ਹੈਗਾ, ਸਾਡਾ ਕੋਈ ਉਹਦਾ ਨਿੱਜੀ ਦੁਸ਼ਮਣੀ ਨਹੀਂ ਹੈਗੀ, ਮੁੱਖ ਮੰਤਰੀ ਨਾਲ ਸਾਡਾ ਕੋਈ ਨਿੱਜੀ ਵਿਰੋਧ ਨਹੀਂ, ਉਹਦੇ ਨਾਲ ਕੋਈ ਸਾਡੀ ਨਿੱਜੀ ਦੁਸ਼ਮਣੀ ਨਹੀਂ ਹੈਗੀ। ਸਾਡਾ ਵਿਰੋਧ ਉਹਨਾਂ ਦੀਆਂ ਨੀਤੀਆਂ ਖਿਲਾਫ ਆ, ਜੋ ਉਹਨਾਂ ਨੇ ਧੋਖਾ ਕਰ ਰਹੇ ਨੇ, ਜੋ ਭਾਜਪਾ ਨਾਲ ਹੱਥ ਮਿਲਾ ਕੇ ਪੰਜਾਬ ਦੀ ਪਿੱਠ ਛੁਰਾ ਮਾਰਿਆ, ਪੰਜਾਬ ਦੇ ਕਿਸਾਨਾਂ ਦੀ ਪਿੱਠ ਛੁਰਾ ਮਾਰਿਆ। ਸਾਡਾ ਵਿਰੋਧ ਉਹ ਚੀਜ਼ ਦਾ ਉਹ ਜਾਰੀ ਰਹੂਗਾ ਦੋ ਹਜ਼ਾਰ ਸਤਾਈ ਤੱਕ। ਸਾਨੂੰ ਪਤਾ ਵੀ ਤੁਸੀਂ ਬਹੁਤ ਕੁਝ ਕਰ ਸਕਦੇ ਹੋ, ਤੁਸੀਂ ਭਾਈ ਸੱਤਾ ਦੇ ਵਿੱਚ ਹੋ, ਤੁਹਾਡੇ ਕੋਲੇ ਪਾਵਰ ਆ, ਤੁਸੀਂ ਅੱਜ ਵੀ ਬਹੁਤ ਕੁਝ ਕਰ ਸਕਦੇ ਸੀ। ਅਸੀਂ ਤਾਂ ਦੋ ਢਾਈ ਸੌ ਕਿਸਾਨ ਤੇ ਤੁਸੀਂ ਤਾਂ ਉਹਦੇ ਵਾਂਗੂ ਚਾਰ ਪੰਜ ਹਜ਼ਾਰ ਪੁਲਿਸ ਮੁਲਾਜ਼ਮ ਬੁਲਾ ਕੇ ਸਾਡੇ ਤੇ ਲਾਠੀ ਚਾਰਜ ਵੀ ਕਰਵਾ ਸਕਦੇ ਸੀ, ਸਾਡੀਆਂ ਲੱਤਾਂ ਬਾਹਾਂ ਵੀ ਤੋੜ ਸਕਦੇ ਸੀ, ਸਾਨੂੰ ਚੱਕ ਕੇ ਜੇਲ੍ਹ 'ਚ ਵੀ ਸੁੱਟ ਸਕਦੇ ਸੀ, ਸਾਡੇ ਤੇ ਪਰਚੇ ਵੀ ਕਰਵਾ ਸਕਦੇ ਸੀ। ਸਾਨੂੰ ਪਤਾ ਵੀ ਇਹ ਸਾਰਾ ਕੁਝ ਤੁਸੀਂ ਕਰਵਾ ਸਕਦੇ ਸੀ, ਸਾਨੂੰ ਇਹ ਵੀ ਪਤਾ ਵੀ ਤੁਸੀਂ ਅੱਗੇ ਕਰਵਾਓਗੇ, ਪਰ ਡਰਦੇ ਅਸੀਂ ਵੀ ਅਸੀਂ ਵੀ ਨਹੀਂ। ਅਸੀਂ ਵੀ ਜਾਨ ਤਲੀ ਤੇ ਰੱਖੀ ਹੋਈ ਆ, ਅਸੀਂ ਵੀ ਸਿਰ ਤੇ ਕੱਫਣ ਬੰਨ੍ਹਿਆ ਹੋਇਆ। ਅਸੀਂ ਤੁਹਾਡਾ ਵਿਰੋਧ ਜਾਰੀ ਰੱਖਾਂਗੇ ਜਿੰਨਾ ਚਿਰ ਸਾਡੇ ਸਵਾਲਾਂ ਦਾ ਜਵਾਬ ਨਹੀਂ ਦਿੰਦੇ, ਸਾਡੀਆਂ ਮੰਗਾਂ ਦੀ ਪੂਰਤੀ ਨਹੀਂ ਹੁੰਦੀ, ਇਹ ਵਿਰੋਧ ਜਾਰੀ ਰਹੂਗਾ। ਸੋ ਅੱਜ ਇੱਥੇ ਆਏ।